ਹੈਗਾ। ਬੀਤੇ ਦੇ ਅੰਦਰ ਜੋ ਐਨਆਈਏ ਨੇ ਸਾਰਾ ਕੁਝ ਕੀਤਾ ਹੈਗਾ, ਅ, ਮਤਲਬ ਕਿਸੇ ਝੂਠੀ ਐਫ ਆਈ ਆਰ ਦੇ ਆਧਾਰ ਤੇ, ਜਿਹਦੇ 'ਚ ਕੋਈ ਨਾਂ ਨਹੀਂ, ਥੇਹ ਨਹੀਂ, ਫਰਜ਼ੀ ਕਲਪਨਾ ਜਿਹੜੀਆਂ ਗੱਲਾਂ ਘੜ ਕੇ।
ਵੀ ਜਿਹੜੀ ਇਹ ਰੇਡ ਸੀ, ਇਹ ਸਾਡੀ ਕਿਸਾਨ ਆਗੂ ਨੂੰ ਡਰਾਉਣ ਲਈ ਸੀ, ਉਹਨਾਂ ਦਾ ਮੂੰਹ ਬੰਦ ਕਰਾਉਣ ਲਈ ਸੀ ਜਾਂ ਕਿਸੇ ਬਹਾਨੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਹੈ। ਇਸ ਲਈ ਅੱਜ ਅਸੀਂ ਉਹ ਚੇਤਾਵਨੀ ਰੈਲੀ ਕੀਤੀ ਹੈ ਵੀ ਉਦੋਂ ਤਾਂ ਅਸੀਂ ਜਾਣ ਦੇਤੇ, ਜੇ ਇਦੋਂ ਬਾਅਦ ਕੋਈ ਐਨਆਈਏ ਆਉਂਦੀ ਹੈ ਤਾਂ ਅਸੀਂ ਮਤਲਬ ਇੱਥੋਂ ਜਾਣ ਨਹੀਂ ਦੇਣਾ ਜਿੰਨਾ ਚਿਰ ਮਤਲਬ ਉਹ। ਤੇ ਸਾਡੀ ਮੰਗ ਵੀ ਇਹ ਹੈ ਵੀ ਜਿਹੜਾ ਸਮਾਨ ਆ ਉਹ ਵਾਪਸ ਕਰੋ। ਕਿਸੇ ਪੁਲਿਸ ਅਫਸਰ ਦੁਆਰਾ ਅ, ਜਿਹੜਾ ਬਿਆਨ ਲਿਖਾਇਆ ਗਿਆ ਵੀ ਅ, ਇੱਥੇ ਕੋਈ ਮਤਲਬ ਉਲਟਾ ਪਲਟੀ ਹੋ ਸਕਦੀ ਹੈ ਬੰਗਲਾਦੇਸ਼ ਵਾਂਗੂ, ਵੀ ਇਹਦੇ ਆਧਾਰ ਤੇ ਆਹ ਬੰਦਿਆਂ ਤੇ ਸ਼ੱਕ ਹੈ, ਇਸ ਲਈ ਅਸੀਂ ਇਹ ਕਰਨਾ, ਸੂਬਿਆਂ ਦੀ ਖੁਦਮੁਖਤਿਆਰੀ 'ਚ ਦਖਲ ਦੇਣਾ, ਇਹ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਦੋਸ਼ ਲਾ ਕੇ ਐਨਆਈਏ ਨੂੰ ਛਿਸ਼ਕਾਰਿਆ ਹੋਇਆ, ਈਡੀ ਨੂੰ ਛਿਸ਼ਕਾਰਿਆ ਹੋਇਆ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕਿਸਾਨ ਸੰਘਰਸ਼ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਲਗਭਗ ਪੰਜ ਸੌ ਦੇ ਕਰੀਬ ਜਿਹੜੇ ਨੋਟਿਸ ਸੀ ਉਹ ਪੰਜਾਬ ਦੇ ਵਿੱਚ ਕਿਸਾਨਾਂ ਨੂੰ, ਵੱਖ-ਵੱਖ ਕਲਾਕਾਰਾਂ ਨੂੰ, ਹੋਰਾਂ ਨੂੰ ਇਸੇ ਹੀ ਈਡੀ ਨੇ ਤੇ ਐਨਆਈਏ ਨੇ ਦਿੱਤੇ ਸੀ, ਪਰ ਲੋਕਾਂ ਨੇ ਵਿਰੋਧ ਕੀਤਾ ਤੇ ਉਹ ਨੋਟਿਸ ਵਿੱਚੇ ਰੁਲ ਗਏ। ਇਸੇ ਤਰ੍ਹਾਂ ਹੀ ਜੇ ਐਨਆਈਏ ਅੱਗੇ ਵਧਦੀ ਹੈ, ਕੇਂਦਰੀ ਹਕੂਮਤ ਅੱਗੇ ਵਧਦੀ ਹੈ, ਤਾਂ ਇਹ ਵਿਰੋਧ ਹੋਰ ਤਿੱਖਾ ਹੋਊ। ਸੋ ਇਹੋ ਜਿਹਾ ਐਨਆਈਏ ਦਾ ਜਿਹੜਾ ਰਿਕਾਰਡ ਹੈ, ਇਹ ਸਪਸ਼ਟ ਦੱਸਦਾ ਕਿ ਮੋਦੀ ਹਕੂਮਤ, ਫਾਸ਼ੀਵਾਦੀ ਮੋਦੀ ਹਕੂਮਤ ਵਿਰੋਧ ਦੀ ਇੱਕ ਗੱਲ ਵੀ ਨਹੀਂ ਸੁਣਨਾ ਚਾਹੁੰਦੀ। ਉਹ ਸਾਰਾ ਕੁਝ ਦੇਸ਼ ਦਾ ਕਾਰਪੋਰੇਟਾਂ ਨੂੰ ਲੁਟਾਉਣਾ ਚਾਹੁੰਦੀ ਹੈ, ਸਾਰਾ ਕੁਝ ਦੇਸ਼ ਨੂੰ ਵੇਚ ਕੇ ਤੇ ਉਹ ਸਾਰਾ ਕੁਝ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ। ਤੇ ਜਿਹੜਾ ਵੀ ਉਹਦੀ ਆਵਾਜ਼, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਜਿਹੜਾ ਵੀ ਲੋਕਾਂ ਨੂੰ ਸਮਝਾਉਂਦਾ, ਚੇਤਨ ਕਰਦਾ, ਉਸ ਦੇ ਲਈ ਉਹਨੇ ਐਲਾਨਿਆ ਹੋਇਆ ਕਿ ਸ਼ਹਿਰੀ ਨਕਸਲ ਹੈ। ਇਸ ਤਰ੍ਹਾਂ ਜਿਹੜੇ ਵੀ ਲੋਕ ਆਵਾਜ਼ ਬੁਲੰਦ ਕਰ ਰਹੇ, ਉਹਨਾਂ ਨੂੰ ਸ਼ਹਿਰੀ ਨਕਸਲ ਦਾ ਦਰ- ਦਰਜਾ ਦਿੱਤਾ ਹੋਇਆ ਹੈ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਵਿੱਚ ਬੀਕੇਯੂ ਏਕਤਾ ਕ੍ਰਾਂਤੀਕਾਰੀ ਦੀ ਕਿਸਾਨ ਯੂਨੀਅਨ ਵੱਲੋਂ ਇੱਕ ਰੈਲੀ ਕੀਤੀ ਗਈ। ਇਹ ਰੈਲੀ ਕਿਸਾਨ ਯੂਨੀਅਨ ਵੱਲੋਂ ਐਨਆਈਏ ਦਾ ਵਿਰੋਧ ਜ਼ਾਹਿਰ ਕਰਨ ਲਈ ਕੀਤੀ ਗਈ।
ਅੱਜ ਦਾ ਇਹ ਪ੍ਰੋਗਰਾਮ ਸੀ, ਇਹ ਐਨਆਈਏ ਦੇ ਵਿਰੋਧ 'ਚ ਸੀਗਾ, ਕਿਉਂਕਿ ਐਨਆਈਏ ਨੇ ਪਿਛਲੇ ਦਿਨ 'ਚ ਸਾਡੇ ਸੂਬਾ ਜਨਰਲ ਸਕੱਤਰ ਦੇ ਰੇਡ ਮਾਰੀ ਸੀ। ਉਦੋਂ ਵੀ ਅਸੀਂ ਘਿਰਾਓ ਕੀਤਾ ਸੀ। ਉਦੋਂ ਪੁਲਿਸ ਦੇ ਕਹਿਣ ਤੇ ਮਤਲਬ ਅਸੀਂ ਉਹਨਾਂ ਨੂੰ ਅਮ, ਜਾਣ ਤਾਂ ਦੇਤਾ, ਪਰ ਸਾਨੂੰ ਮਗਰੋਂ ਪਤਾ ਲੱਗਿਆ ਵੀ ਉਹ ਕੁਝ ਸਮਾਨ ਜ਼ਬਤ ਕਰਕੇ ਲੈ ਗਏ। ਇਸ ਲਈ ਸਾਡੀ ਮੰਗ ਇਹ ਸੀ ਵੀ ਇਹ ਸਮਾਨ ਵਾਪਸ ਹੋਵੇ, ਕਿਉਂਕਿ ਅ, ਅੱਜ ਕੱਲ੍ਹ ਇਹਦੇ 'ਚ ਕੋਈ ਕੰਪਿਊਟਰ ਹੈ, ਕੋਈ ਅ, ਆਪਣਾ ਲੈਪਟਾਪ ਹੈ, ਕੋਈ ਅ, ਖੈਰ ਇਹ ਜਿਹੀ ਚੀਜ਼ ਨਹੀਂ ਜਿਹੜਾ ਆਪਣਾ ਉਹ ਲੈ ਕੇ ਗਏ ਹੈ ਅ, ਮੋਬਾਈਲ ਤੇ ਇੱਕ ਆਪਣਾ ਪੈਨ ਡਰਾਈਵ, ਉਹਦੇ 'ਚ ਕੋਈ ਵੀ ਚੀਜ਼ ਐਡਜਸਟ ਹੋ ਸਕਦੀ ਹੈ।
ਮੋਬਾਈਲ,
ਇਸ ਲਈ ਕਿਉਂਕਿ ਇਹ ਐਨ ਆਈ ਏ ਹੈ ਜਿਹੜੀ, ਇਹ ਸੈਂਟਰ ਦੀ ਮਤਲਬ ਤੋਤਾ ਹੈ, ਤੇ ਉਹਦੇ ਵਿਰੋਧ ਦੇ ਵਿੱਚ ਕਿਉਂਕਿ ਸ਼ੰਭੂ ਬਾਰਡਰ ਤੇ ਸੱਤ ਮਹੀਨਿਆਂ ਦਾ ਮੋਰਚਾ ਚੱਲਦਾ, ਅਸੀਂ ਜਥੇਬੰਦੀ ਤੌਰ ਤੇ ਇਹ ਸਮਝਦੇ ਹਾਂ ਵੀ ਜਿਹੜੀ ਇਹ ਰੇਡ ਸੀ, ਇਹ ਸਾਡੀ ਕਿਸਾਨ ਆਗੂ ਨੂੰ ਡਰਾਉਣ ਲਈ ਸੀ, ਉਹਨਾਂ ਦਾ ਮੂੰਹ ਬੰਦ ਕਰਾਉਣ ਲਈ ਸੀ ਜਾਂ ਕਿਸੇ ਬਹਾਨੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਹੈ। ਇਸ ਲਈ ਅੱਜ ਅਸੀਂ ਉਹ ਚੇਤਾਵਨੀ ਰੈਲੀ ਕੀਤੀ ਹੈ ਵੀ ਉਦੋਂ ਤਾਂ ਅਸੀਂ ਜਾਣ ਦੇਤੇ, ਜੇ ਇਦੋਂ ਬਾਅਦ ਕੋਈ ਐਨ ਆਈ ਏ ਆਉਂਦੀ ਆ ਤਾਂ ਅਸੀਂ ਮਤਲਬ ਇੱਥੋਂ ਜਾਣ ਨਹੀਂ ਦੇਣਾ ਜਿੰਨਾ ਚਿਰ ਮਤਲਬ ਉਹ। ਤੇ ਸਾਡੀ ਮੰਗ ਵੀ ਇਹ ਹੈ ਵੀ ਜਿਹੜਾ ਸਮਾਨ ਆ ਉਹ ਵਾਪਸ ਕਰੋ ਜਾਂ ਉੱਥੇ ਹੀ ਇਨਕੁਆਰੀ ਹੁੰਦੀ ਹੈ, ਪੈਨ ਡਰਾਈਵ ਦੀ ਕਰ ਲਓ, ਹੋਰ ਸਭ ਚੀਜ਼ ਦੀ ਕਰ ਲਓ, ਪਰ ਉੱਥੇ ਲਿਜਾ ਕੇ ਕੀ ਫਿੱਟ ਕਰਨਾ ਇਹ। ਤੇ ਦੂਜੀ ਗੱਲ ਜਿਹੜੀ ਐਨ ਆਈ ਏ ਦੀ ਹੈ, ਉਹ ਇਹ ਹੈ ਵੀ ਬਿਨਾਂ ਐਫ ਆਈ ਆਰ ਤੋਂ, ਬਿਨਾਂ ਬੰਦੇ ਦੇ ਨਾਂ ਤੋਂ ਕਿਸੇ ਪੁਲਿਸ ਅਫਸਰ ਦੁਆਰਾ ਜਿਹੜਾ ਬਿਆਨ ਲਿਖਾਇਆ ਗਿਆ ਵੀ ਇੱਥੇ ਕੋਈ ਮਤਲਬ ਉਲਟਾ ਪਲਟੀ ਹੋ ਸਕਦੀ ਹੈ ਬੰਗਲਾਦੇਸ਼ ਵਾਂਗੂ, ਵੀ ਇਹਦੇ ਆਧਾਰ ਤੇ ਆਹ ਬੰਦਿਆਂ ਤੇ ਸ਼ੱਕ ਹੈ, ਇਸ ਲਈ ਅਸੀਂ ਇਹ ਕਰਨਾ, ਸੂਬਿਆਂ ਦੀ ਖੁਦਮੁਖਤਿਆਰੀ 'ਚ ਦਖਲ ਦੇਣਾ, ਇਹ ਅਸੀਂ ਇਹਦਾ ਵਿਰੋਧ ਕਰਦੇ ਹਾਂ। ਦੂਜੀ ਗੱਲ ਨਾਲ ਕਿਸਾਨ ਮੰਗਾਂ ਵੀ ਸੀ, ਝੋਨੇ ਦਾ ਮਸਲਾ ਹੈ, ਮੂਹਰੇ ਮੰਡੀਆਂ ਦੇ ਵਿੱਚ ਰੁਲਣਾ, ਕਿਉਂਕਿ ਸਰਕਾਰ ਦਾ ਪ੍ਰਾਈਵੇਟਾਂ ਵੱਲ ਧੱਕਣ ਦਾ ਇਰਾਦਾ ਹੈ, ਪੰਜਾਬ ਸਰਕਾਰ ਵੀ ਉਦੋਂ ਘੱਟ ਨਹੀਂ, ਇਸ ਲਈ ਤਾਂ ਹੀ ਉਹ ਸੈਲਰ ਮਾਲਕਾਂ ਦੀਆਂ ਮੰਗਾਂ ਨਹੀਂ ਹੱਲ ਕਰਦੀ। ਇਸ ਲਈ ਸੈਲਰ ਐਸੋਸੀਏਸ਼ਨ ਹੜਤਾਲ ਤੇ ਹੈ, ਉਹਨਾਂ ਨੇ ਸਾਫ਼ ਕਹਿਤਾ ਵੀ ਅਸੀਂ ਝੋਨਾ ਨਹੀਂ ਲੱਗਣ ਦੇਵਾਂਗੇ, ਤੇ ਇਸ ਲਈ ਮੰਡੀਆਂ ਦੇ ਵਿੱਚ ਯੁੱਧ ਲੱਗਣੇ ਆ। ਪਰ ਬਹੁਤੇ ਕਿਸਾਨ ਉਹਨਾਂ ਨੇ ਜਿਹੜਾ ਸੈਲੋਆਂ ਨਾਲ ਪੰਜਾਬ ਸਰਕਾਰ ਨੇ ਨੱਬਿਆਂ ਨਾਲ ਕਰਾਰ ਕੀਤਾ, ਉਹਦੇ ਵੱਲ ਭੱਜਣਾ। ਇਸ ਲਈ ਇਹ ਜਾਣਬੁੱਝ ਕੇ ਮਤਲਬ ਟੇਢਾ ਤੀਰ ਨਾਲ ਨਿਸ਼ਾਨਾ ਲਾਉਂਦੇ ਆ, ਤੇ ਜਥੇਬੰਦੀ ਇਹ ਜਿਹੇ ਤੀਰ ਚੱਲਣ ਨਹੀਂ ਦੇਵੇਗੀ। ਅੱਗੇ ਤੋਂ ਜੇ ਜਥੇਬੰਦੀ ਆਈ ਤਾਂ ਉਹਦਾ ਡਟ ਕੇ ਵਿਰੋਧ ਹੋਊਗਾ, ਪਰ ਇੱਥੋਂ ਜਾਣ ਵੀ ਨਹੀਂ ਦਿੱਤਾ ਜਾਊਗਾ ਜਿੰਨਾ ਚਿਰ ਚਾਹੇ ਗੋਲੀਆਂ ਚਲਾ ਲੈਣ ਤੇ ਚਾਹੇ ਉਹ ਜਿੱਥੋਂ ਤੱਕ ਮਰਜ਼ੀ ਹੈ ਉਹ ਕਰ ਲੈਣ। ਇਹ ਸਾਡੀ ਚੇਤਾਵਨੀ ਵੀ ਹੈ। ਧੰਨਵਾਦ ਤੁਹਾਡੇ ਚੈਨਲ ਦਾ ਜਿਨ੍ਹਾਂ ਨੇ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ।
ਇਹਦੇ ਕਾਰਨ ਤਾਂ ਸਾਫ਼ ਪਹਿਲਾਂ ਪਰਸ਼ੋਤਮ ਮਹਾਰਾਜ ਨੇ, ਜ਼ਿਲ੍ਹਾ ਪ੍ਰਧਾਨ ਨੇ ਦੱਸ ਹੀ ਦਿੱਤੇ, ਪਰ ਇਸ ਤੋਂ ਅੱਗੇ ਦਾ ਪ੍ਰੋਗਰਾਮ ਇਹ ਹੈ ਵੀ ਐਨ ਆਈ ਏ ਅੱਗੇ ਕੀ ਰੁਖ ਅਖਤਿਆਰ ਕਰਦੀ ਹੈ, ਉਸੇ ਕਿਸਮ ਦਾ ਹੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਰੁਖ ਹੋਏਗਾ, ਉਸੇ ਕਿਸਮ ਦਾ ਹੀ ਜਿਹੜਾ ਹੈਗਾ ਮਜ਼ਦੂਰ ਕਿਸਾਨ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜੋ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਧਰਨੇ ਦੇ ਰਹੇ ਆ, ਉਹਨਾਂ ਦਾ ਹੋਏਗਾ। ਅਗਲੀ ਮੀਟਿੰਗ ਜਿਹੜੀ ਹੈ ਦੋਨਾਂ ਫੋਰਮਾਂ ਦੀ ਸਾਂਝੀ ਹੋ ਕੇ, ਜੋ ਜੇ ਐਨ ਆਈ ਏ ਨਾ ਪਿੱਛੇ ਹਟਦੀ ਹਟੀ ਤੇ ਇਹਨੇ ਸਮਾਨ ਨਾ ਵਾਪਸ ਕੀਤਾ, ਤੇ ਫਿਰ ਇਹ ਦੋਨੇ ਫੋਰਮ ਇਸ ਗੱਲ ਲਈ ਸਹਿਮਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੀ ਰਣਨੀਤੀ ਉਲੀਕਣਗੇ।
ਅੱਜ ਇਸ ਮੋਰਚੇ ਵਿੱਚ ਲਗਭਗ ਕਿੰਨੇ ਲੋਕਾਂ ਦਾ ਇਕੱਠ ਸੀ ਅਤੇ ਕਦੋਂ ਤੁਹਾਨੂੰ ਕਾਲ ਆਈ ਕਿ ਇਦਾਂ ਦਾ ਜੋ ਹੈ ਸਟੈਪ ਚੱਕਣਾ ਪਵੇਗਾ?
ਦੇਖੋ ਜੀ, ਪਿਛਲੇ ਦਿਨੀ ਲਗਭਗ ਸੱਤ ਪੰਜ ਤਰੀਕ ਨੂੰ ਬੀਕੇਯੂ ਕ੍ਰਾਂਤੀਕਾਰੀ ਦੀ ਸੂਬਾ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਇਹ ਕਾਲ ਆਈ ਵੀ ਆਪਾਂ ਇਹਦਾ ਵਿਰੋਧ ਕਰਨਾ। ਜ਼ਿਲ੍ਹੇ ਵੱਲੋਂ ਸੀ ਪ੍ਰੋਗਰਾਮ ਮੇਨਲੀ ਪਹਿਲਾਂ ਪ੍ਰੋਗਰਾਮ, ਬਾਅਦ ਦੇ ਵਿੱਚ ਜਿਹੜੇ ਹੋਰ ਜ਼ਿਲ੍ਹਿਆਂ ਦੇ ਆਗੂ ਵੀ, ਵਰਕਰ ਵੀ ਕਹਿੰਦੇ ਅਸੀਂ ਵੀ ਕਿਉਂ ਪਿੱਛੇ ਰਹਿਣਾ, ਫਿਰ ਪੰਜਾਬ ਵੱਲੋਂ ਇਹ ਸੱਦਾ ਦਿੱਤਾ ਗਿਆ। ਆਉਣ ਵਾਲੇ ਸਮੇਂ 'ਚ ਇਹਨੂੰ ਹੋਰ ਵਿਸ਼ਾਲ ਕੀਤਾ ਜਾਊਗਾ ਜੇ ਹਕੂਮਤ ਆਪਦੀਆਂ ਜਿਹੜੀਆਂ ਬਾਸ਼ਾਂ ਉਹ ਨਹੀਂ ਬੰਦ ਕਰਦੀ। ਜੇ ਇਹ ਜਿਹੜੀ ਕੇਂਦਰੀ ਹਕੂਮਤ ਦੀ ਐਂ ਕਹਿ ਲਈਏ ਵੀ ਹਲਕਾ ਹਲਕਿਆ ਕੁੱਤਾ ਐਨਆਈਏ, ਜੇ ਇਹ ਅੱਗੋਂ ਮਗਰ ਪੈਣੋਂ ਨਹੀਂ ਹਟੂਗਾ ਤੇ ਫਿਰ ਇਹਦੇ ਖਿਲਾਫ ਹੋਰ ਤਿੱਖੇ ਸੰਘਰਸ਼ ਹੈ ਜਿਹੜਾ ਲਿਖੇ ਜਾਊ।
ਅੱਜ ਦੀ ਇਸ ਪ੍ਰਦਰਸ਼ਨ ਤੋਂ ਬਾਅਦ ਤੁਹਾਨੂੰ ਕਿਸੇ ਨਾਲ ਕੋਈ ਗੱਲਬਾਤ ਜਾਂ ਫਿਰ ਇਸ ਮਸਲੇ ਨੂੰ ਹੱਲ ਹੋਣ ਦੇ ਕੋਈ ਆਸਾਰ ਨਜ਼ਰ ਆਏ?
ਨਹੀਂ, ਦੇਖੋ, ਨਾ ਤਾਂ ਸਾਡਾ ਕੋਈ ਅੱਜ ਦੀ ਪ੍ਰਦਰਸ਼ਨ ਤੋਂ ਬਾਅਦ ਕੋਈ ਗੱਲਬਾਤ ਦਾ ਸਿੱਟਾ ਸੀ। ਸਾਡਾ ਤਾਂ ਇਹ ਸੀ ਜੋ ਬੀਤਿਆ ਹੈਗਾ, ਬੀਤੇ ਦੇ ਅੰਦਰ ਜੋ ਐਨਆਈਏ ਨੇ ਸਾਰਾ ਕੁਝ ਕੀਤਾ ਹੈਗਾ, ਮਤਲਬ ਕਿਸੇ ਝੂਠੀ ਐਫ ਆਈ ਆਰ ਦੇ ਆਧਾਰ ਤੇ, ਜਿਹਦੇ 'ਚ ਕੋਈ ਨਾਂ ਨਹੀਂ, ਥੇਹ ਨਹੀਂ, ਫਰਜ਼ੀ ਕਲਪਨਾ ਜਿਹੜੀਆਂ ਗੱਲਾਂ ਘੜ ਕੇ, ਜਿਸ ਤਰ੍ਹਾਂ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਦੇਖਿਆ ਭੀਮਾ ਕੋਰੇ ਗਾਉਂ ਦੇ ਵਿੱਚ ਉਹਨਾਂ ਨੇ ਫਰਜ਼ੀ ਕਲਪਨਾਵਾਂ ਘੜ ਕੇ ਸਾਡੇ ਜਿਹੜੇ ਈਵਨ ਜਿਹੜਾ ਲੋਕ ਸੰਗਰਾਮ ਮੋਰਚੇ ਦੇ ਕੇਂਦਰ ਦੇ ਆਗੂ ਹੈ ਵਰਵਰਾ ਰਾਓ ਸੀ, ਜਨ ਪ੍ਰਧਾਨ ਸੀਗੇ, ਇਸੇ ਤਰ੍ਹਾਂ ਹੀ ਝੂਠੇ ਕੇਸਾਂ ਵਿੱਚ ਸਾਡੇ ਜਿਹੜਾ ਲੋਕ ਸੰਗਰਾਮ ਮੋਰਚੇ ਦਾ ਜਨਰਲ ਸੈਕਟਰੀ ਜੀ ਐਨ ਸਾਈਂ ਬਾਬਾ, ਉਹਦੇ ਤੇ ਵੀ ਝੂਠੇ ਕੇਸ ਚਲਾ ਕੇ ਉਹਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ। ਉਹ ਹੁਣ ਭਾਵੇਂ ਬਰੀ ਹੋ ਚੁੱਕੇ ਆ, ਪਰ ਜਿਹੜੇ ਦੂਸਰੇ ਆ ਝੂਠੇ ਕੇਸਾਂ 'ਚ ਫਸਾਏ, ਉਹ ਹਲੇ ਵੀ ਅਦਾਲਤਾਂ ਦੇ ਅੰਦਰ, ਜੇਲ੍ਹਾਂ ਦੇ ਅੰਦਰ ਸੜ ਰਹੇ ਆ। ਕੁਛ ਨੂੰ ਜ਼ਮਾਨਤ ਮਿਲ ਗਈ ਆ, ਕੁਛ ਨੂੰ ਪਾਰਸ਼ਲ ਜ਼ਮਾਨਤ ਮਿਲ ਗਈ। ਸੋ ਇਹੋ ਜਿਹਾ ਐਨਆਈਏ ਦਾ ਜਿਹੜਾ ਰਿਕਾਰਡ ਹੈ, ਇਹ ਸਪਸ਼ਟ ਦੱਸਦਾ ਕਿ ਮੋਦੀ ਹਕੂਮਤ, ਫਾਸ਼ੀਵਾਦੀ ਮੋਦੀ ਹਕੂਮਤ ਵਿਰੋਧ ਦੀ ਇੱਕ ਗੱਲ ਵੀ ਨਹੀਂ ਸੁਣਨਾ ਚਾਹੁੰਦੀ। ਉਹ ਸਾਰਾ ਕੁਝ ਦੇਸ਼ ਦਾ ਕਾਰਪੋਰੇਟਾਂ ਨੂੰ ਲੁਟਾਉਣਾ ਚਾਹੁੰਦੀ ਹੈ, ਸਾਰਾ ਕੁਝ ਦੇਸ਼ ਨੂੰ ਵੇਚ ਕੇ ਤੇ ਉਹ ਸਾਰਾ ਕੁਝ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ। ਤੇ ਜਿਹੜਾ ਵੀ ਉਹਦੀ ਆਵਾਜ਼, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਜਿਹੜਾ ਵੀ ਲੋਕਾਂ ਨੂੰ ਸਮਝਾਉਂਦਾ, ਚੇਤਨ ਕਰਦਾ, ਉਸ ਦੇ ਲਈ ਉਹਨੇ ਐਲਾਨਿਆ ਹੋਇਆ ਕਿ ਸ਼ਹਿਰੀ ਨਕਸਲ ਹੈ। ਇਸ ਤਰ੍ਹਾਂ ਜਿਹੜੇ ਵੀ ਲੋਕ ਆਵਾਜ਼ ਬੁਲੰਦ ਕਰ ਰਹੇ, ਉਹਨਾਂ ਨੂੰ ਸ਼ਹਿਰੀ ਨਕਸਲ ਦਾ ਦਰਜਾ ਦਿੱਤਾ ਹੋਇਆ ਹੈ। ਜਦ ਕਿ ਮੋਦੀ ਹਕੂਮਤ ਇਸ ਬਹਾਨੇ ਉਹਨਾਂ ਦੀ ਜ਼ਬਾਨ ਬੰਦ ਕਰਕੇ ਸਾਰੇ ਦੇਸ਼ ਨੂੰ ਮਤਲਬ ਸਾਮਰਾਜੀ ਕੰਪਨੀਆਂ ਕੋਲੇ ਵੇਚ ਰਹੀ ਹੈ। ਇਹਦੇ ਖਿਲਾਫ ਆਉਣ ਵਾਲੇ ਸਮੇਂ 'ਚ ਵਿਆਪਕ ਸੰਘਰਸ਼ ਵੀ ਉੱਠ ਸਕਦਾ, ਵਿਆਪਕ ਲੋਕ ਰੋਹ ਵੀ ਉੱਠ ਸਕਦਾ, ਜਿਵੇਂ ਸ੍ਰੀਲੰਕਾ 'ਚ ਉੱਠਿਆ, ਜਿਵੇਂ ਬੰਗਲਾਦੇਸ਼ 'ਚ ਉੱਠਿਆ। ਉਹ ਮੋਦੀ ਹਕੂਮਤ ਦੋਸ਼ ਇਹ ਲਾਉਂਦੀ ਹੈ ਕਿ ਜਿਹੜਾ ਇਹ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਆ, ਅਸਲ 'ਚ ਇਹ ਸਰਕਾਰ ਨੂੰ ਹਟਾਉਣਾ ਚਾਹੁੰਦੇ ਆ, ਅਸਲ 'ਚ ਸਰਕਾਰ ਨੂੰ ਇਹ ਦਬਾਉਣਾ, ਮਤਲਬ ਉਹਦੇ ਜਿਹੜੇ ਮਨਸੂਬੇ ਉਹਨਾਂ ਨੂੰ ਫੇਲ ਕਰਨਾ ਚਾਹੁੰਦੇ ਆ। ਉਸ ਵਜੋਂ ਇੱਕ ਉਹ ਦੋਸ਼ ਲਾ ਕੇ ਐਨਆਈਏ ਨੂੰ ਛਿਸ਼ਕਾਰਿਆ ਹੋਇਆ, ਈਡੀ ਨੂੰ ਛਿਸ਼ਕਾਰਿਆ ਹੋਇਆ। ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨ ਸੰਘਰਸ਼ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਲਗਭਗ ਪੰਜ ਸੌ ਦੇ ਕਰੀਬ ਜਿਹੜੇ ਨੋਟਿਸ ਸੀ ਉਹ ਪੰਜਾਬ ਦੇ ਵਿੱਚ ਕਿਸਾਨਾਂ ਨੂੰ, ਵੱਖ-ਵੱਖ ਕਲਾਕਾਰਾਂ ਨੂੰ, ਹੋਰਾਂ ਨੂੰ ਇਸੇ ਹੀ ਈਡੀ ਨੇ ਤੇ ਐਨਆਈਏ ਨੇ ਦਿੱਤੇ ਸੀ, ਪਰ ਲੋਕਾਂ ਨੇ ਵਿਰੋਧ ਕੀਤਾ ਤੇ ਉਹ ਨੋਟਿਸ ਵਿੱਚੇ ਰੁਲ ਗਏ। ਇਸੇ ਤਰ੍ਹਾਂ ਹੀ ਜੇ ਐਨਆਈਏ ਅੱਗੇ ਵਧਦੀ ਹੈ, ਕੇਂਦਰੀ ਹਕੂਮਤ ਅੱਗੇ ਵਧਦੀ ਹੈ, ਤਾਂ ਇਹ ਵਿਰੋਧ ਹੋਰ ਤਿੱਖਾ।